ਵੱਡਾ ਸਨਮਾਨ ਕੀਤਾ ਜਾਵੇਗਾ। ਕੁਲਦੀਪ ਕੌਰ ਪਿੰਡ ਮਹਿਮੋਵਾਲ ਮਾਲਾ ਤੋਂ ਇਹ ਗਰਾਊਂਡ ਦੀ ਚੱਕਰ ਲਗਾਵੇਗੀ। ਘਰ ਦੇ ਵਿੱਚ ਜਿਹੜੇ ਪਿਤਾ ਦੀ ਮੌਤ ਹੋ ਗਈ ਆ ਤੇ ਇਹਦਾ ਜਿਹੜਾ ਘਰ ਦਾ ਗੁਜ਼ਾਰਾ ਇਹਨਾਂ ਮੇਲਿਆਂ ਤੋਂ ਚੱਲਦਾ, ਸੋ ਵੱਧ ਤੋਂ ਵੱਧ ਸਤਿਕਾਰ ਜਿਹੜਾ ਜ਼ਰੂਰ ਕਰਿਓ ਇਹਦਾ।
ਖਾਲੀ ਨਹੀਂ ਰੱਖਣੀ। ਬੱਗੇ ਭਾਜੀ ਆਜੋ, ਆਪਾਂ ਮਾਨ ਸਨਮਾਨ ਜਾਤੇ ਥੋੜੇ ਕਰ ਦਈਏ। ਅਮਰਦੀਪ ਮੋਨੂ ਅਮਰੀਕਾ, ਉਹਨਾਂ ਦਾ ਵੀ ਮਾਨ ਸਨਮਾਨ ਬਾਕੀ ਹੈ। ਪਲੀਜ਼ ਉਹਨਾਂ ਦੇ ਫਾਦਰ ਸਾਹਿਬ ਦਾ ਸਰਪੰਚ ਅਮਰੀਕਾ ਵਾਲੇ ਗੁਰਮੀਤ ਸਿੰਘ ਜੀ ਮੱਲੀ, ਨਾਲ ਸਤਨਾਮ ਸਿੰਘ ਜੀ ਜੂਕੇ।
ਆਸਟ੍ਰੇਲੀਆ ਦੇ ਵਿੱਚ ਜਾ ਵਸੇ, ਮੈਲਬੌਰਨ ਸ਼ਹਿਰ ਦੇ ਵਿੱਚ ਡੇਰੇ ਲਾ ਲਏ ਨੇ। ਇਹ ਆ ਮੁੰਨਾ ਖੋਜੇਵਾਲ ਦੀ ਧਰਤੀ ਦਾ, ਜਿੱਥੋਂ ਦਾ ਜੱਗ।
ਠੀਕ ਹੈ ਜੀ।
ਲਾਇਨ ਗੁਰਮੀਤ ਸਿੰਘ ਜੀ।
ਖੜ ਜਾਓ ਦੋ ਮਿੰਟ, ਕਰ ਲੈ ਦੋ।
ਮਹਿੰਦਰ ਸਿੰਘ ਜੀ, ਵੱਡੇ ਮਾਣ ਸਾਡੇ ਹਰਦੀਪ ਭਾਜੀ ਉਹਨਾਂ ਨੇ ਭੇਜੇ ਹੈ। ਸਾਡੇ ਸਤਨਾਮ ਸੱਤੀ ਸਰਦਿਆਂ ਦੇ ਯੁੱਗ ਬਹੁਤ
ਇੱਧਰ ਸਰ।
ਕਾਲਾ ਭਾਜੀ ਹੈ ਕਿਤੇ ਇੱਥੇ ਜੀ?
ਓਕੇ ਜੀ।
ਅੱਟੀ ਵਾਲਾ ਕਮੇਟੀ ਨੂੰ ਤੇ ਇੱਕ ਇੱਕ ਹਜ਼ਾਰ ਗੁਰਦੁਆਰੇ, ਬਹੁਤ ਬਹੁਤ ਧੰਨਵਾਦ ਹੈ ਜੀ। ਤਲਵੰਡੀ ਚੌਧਰੀਆਂ ਤੇ ਸੀਚੇਵਾਲ ਭਾਜੀ ਪਹਿਲਾ ਮੈਚ।
ਹਾਂਜੀ, ਅੱਜ ਮੱਲੀਆਂ ਦੀ ਧਰਤੀ ਤੇ ਚੌਦ੍ਹਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੋ ਰਿਹਾ। ਅਸੀਂ ਚੌਦਾਂ ਸਾਲ ਪਹਿਲਾਂ ਇਸ ਨੂੰ ਸ਼ੁਰੂ ਕੀਤਾ ਸੀ ਔਰ ਉਹਦੇ ਵਿੱਚੋਂ ਅਸੀਂ ਪੰਜ ਖਿਡਾਰੀ ਘੱਟੋ ਘੱਟ ਵੀ ਇੰਟਰਨੈਸ਼ਨਲ ਪਲੇਅਰ ਪੈਦਾ ਕੀਤੇ ਆ ਇਹਨਾਂ ਸਾਲਾਂ ਦੇ ਵਿੱਚ।
ਹੂੰ ਠੀਕ ਹੈ ਜੀ।
ਬਾਕੀ ਸਾਡਾ ਪਿੰਡ ਨਸ਼ਿਆਂ ਤੋਂ ਵੀ ਰਹਿਤ ਆ ਇਸ ਵੇਲੇ, ਕਿਉਂਕਿ ਜਿਹੜੇ ਬੱਚੇ ਗਰਾਊਂਡ 'ਚ ਖੇਡਦੇ ਆ, ਉਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਸ਼ਿਆਂ ਤੋਂ ਥੋੜ੍ਹੀ ਬਹੁਤੀ ਸਿੱਖਿਆ ਮਿਲ ਜਾਂਦੀ ਆ ਵੀ ਅਸੀਂ ਨਸ਼ਿਆਂ ਵੱਲ ਪ੍ਰੇਰਿਤ ਨਾ ਹੋਈਏ, ਖੇਡਾਂ ਵੱਲ ਪ੍ਰੇਰਿਤ ਹੋਈਏ।
ਹੂੰ ਹੂੰ ਹੂੰ
ਔਰ ਸਾਡੇ ਇਸ ਵੇਲੇ ਪੰਜ ਖਿਡਾਰੀ ਘੱਟੋ ਘੱਟ ਦੇਸਾਂ ਵਿਦੇਸ਼ਾਂ ਦੇ ਵਿੱਚ ਖੇਡਦੇ ਆ ਔਰ ਇਹਦੇ ਲਈ ਸਾਡਾ ਨਗਰ ਸਾਰਾ ਬਹੁਤ ਹੀ ਸਹਿਯੋਗ ਦਿੰਦਾ ਆ, ਨਗਰ ਨਿਵਾਸੀ ਸਹਿਯੋਗ ਦਿੰਦੇ ਆ, ਔਰ ਸਾਡੇ ਐਨ ਆਰ ਆਈ ਭਰਾ ਉਹ ਵੀ ਬਹੁਤ ਸਹਿਯੋਗ ਦਿੰਦੇ ਆ।
ਹੂੰ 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 ਹੂੰ
ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਨੂੰ ਵਧੀਆ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਵੱਧ ਤੋਂ ਵੱਧ ਕਬੱਡੀ ਖਿਡਾਰੀ ਪੇਸ਼ ਕਰ ਮਤਲਬ ਬਣਾ ਸਕੀਏ।
ਹੂੰ ਹੂੰ ਹੂੰ
ਔਰ ਸਾਨੂੰ ਇਸ ਗੱਲ 'ਤੇ ਮਾਣ ਵੀ ਆ ਵੀ ਸਾਡੇ ਖਿਡਾਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੇਡਦੇ ਆ ਔਰ ਨਗਰ ਵੀ ਥੋੜ੍ਹਾ ਜਿਹਾ ਨਸ਼ਿਆਂ ਤੋਂ ਰਹਿਤ।
ਹੂੰ
ਕਿੰਨਵਾਂ ਮੇਲਾ ਆ ਕਰਵਾ ਰਹੇ ਹੋ?
ਇਹ ਜੀ ਚੌਦ੍ਹਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੈ ਸਾਡਾ।
ਜੀ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਿੱਥੋਂ ਕਿੱਥੋਂ ਟੀਮਾਂ ਆਈਆਂ ਨੇ?
ਅਸੀਂ ਅੱਜ ਸਾਡੇ ਕੋਲ ਅੱਠ ਟੀਮਾਂ ਜਿਹੜੀਆਂ ਹੈਗੀਆਂ ਆ ਓਪਨ ਦੀਆਂ, ਜਿਹੜੀਆਂ ਅੱਠ ਟੀਮਾਂ ਹੈਗੀਆਂ ਜੀ ਓਪਨ ਦੀਆਂ, ਤੇ ਅੱਠ ਹੀ ਟੀਮਾਂ ਸਾਡੇ ਕੋਲ ਸੀਗੀਆਂ ਛੋਟੀਆਂ। ਔਰ ਦੋ ਦਿਨ ਦਾ ਟੂਰਨਾਮੈਂਟ ਹੁੰਦਾ ਜੀ, ਸਤਾਰਾਂ ਔਰ ਅਠਾਰਾਂ ਦਾ।
ਅੱਜ ਫਾਈਨਲ ਹੈ?
ਅੱਜ ਫਾਈਨਲ ਆ ਜੀ। ਸਾਡੇ ਕੋਲ ਬਹੁਤ ਹੀ ਵਧੀਆ ਵਧੀਆ ਖਿਡਾਰੀ ਆ ਰਹੇ ਆ, ਦੀਪ ਵਰਗੀ ਆ ਰਿਹਾ।
ਫਸਟ ਸੈਕਿੰਡ ਕੀ ਇਨਾਮ ਰੱਖਿਆ ਗਿਆ?
ਅਸੀਂ ਪਹਿਲਾ ਇਨਾਮ ਜੀ ਇਕਿਆਸੀ ਹਜ਼ਾਰ ਆ ਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਆ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ ਇਸ ਸਾਲ ਅਸੀਂ ਦੇ ਰਹੇ ਹਾਂ। ਵੈਸੇ ਮੋਟਰਸਾਈਕਲ ਦੇਈਦੇ ਆ, ਪਰ ਇਸ ਸਾਲ ਅਸੀਂ ਇੱਕੀ ਇੱਕੀ ਹਜ਼ਾਰ ਰੁਪਈਆ ਤੇ ਕੁਛ ਖਿਡਾਰੀਆਂ ਨੂੰ ਐਲ ਸੀ ਡੀ ਦੇ ਰਹੇ ਹਾਂ।
ਜਿਹੜੇ ਟੀਮਾਂ ਸਾਰੀਆਂ ਪਿੰਡਾਂ ਦੀਆਂ ਕਿ ਬਾਹਰੋਂ ਵੀ ਆਈਆਂ ਹੋਈਆਂ ਕੋਈ?
ਪਿੰਡਾਂ ਦੀਆਂ ਜੀ, ਹਾਂਜੀ, ਪਿੰਡਾਂ ਦੀਆਂ ਟੀਮਾਂ ਜੀ, ਹਾਂਜੀ। ਬਹੁਤ ਵਧੀਆ ਖਿਡਾਰੀ ਆ, ਤੁਸੀਂ ਦੇਖ ਹੀ ਸਕਦੇ ਆ।
ਸੁਨੇਹਾ ਸੁਨੇਹਾ ਕੀ
ਬਹੁਤ ਵਧੀਆ।
ਤੁਸੀਂ ਖਿਡਾਰੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਖਿਡਾਰੀਆਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਜੀ ਬਈ ਆਪਸੀ ਪਿਆਰ ਭਾਵਨਾ ਦੇ ਨਾਲ ਖੇਡਿਆ ਕਰੋ ਔਰ ਕੋਈ ਵੀ ਗਲਤ ਇੰਜੈਕਸ਼ਨ ਵਗੈਰਾ ਜਾਂ ਕੋਈ ਦਵਾਈ ਖਾ ਕੇ ਜੇ ਖੇਡਣਾ ਤੁਸੀਂ, ਤਾਂ ਫਿਰ ਤਾਂ ਸਾਨੂੰ ਟੂਰਨਾਮੈਂਟ ਕਰਾਉਣ ਦਾ ਵੀ ਕੋਈ ਫਾਇਦਾ ਨਹੀਂਗਾ। ਫਿਰ ਅਸੀਂ ਲੋਕਾਂ ਨੂੰ, ਬੱਚਿਆਂ ਨੂੰ ਕੀ ਸੁਨੇਹਾ ਦੇ ਸਕਦੇ ਹਾਂ ਬਈ ਨਸ਼ਿਆਂ ਤੋਂ ਤੇ ਰਹਿਤ ਪੰਜਾਬ ਨੂੰ ਹੀ ਕਰਨਾ ਚਾਹੁੰਦੇ ਹਾਂ। ਖੇਡਾਂ ਦਾ ਮਕਸਦ ਹੀ ਇਹ ਹੈ ਬਈ ਅਸੀਂ ਨਸ਼ਿਆਂ ਤੋਂ ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰਵਾ ਸਕੀਏ।
ਠੀਕ।
ਤੇ ਹੋਰ ਕੋਸ਼ਿਸ਼ ਵੀ ਹੈਗੀ ਆ, ਖਿਡਾਰੀ ਵੀ ਕਰਦਾ ਹੈ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।